ਅੱਜ ਦਾ ਜਿਹੜਾ ਮੰਗ ਪੱਤਰ ਆ ਉਹ ਇੱਕ ਤਾਂ ਦੋ ਮੁੱਦਿਆਂ ਤੇ ਆਧਾਰਤਾ ਪਹਿਲਾ ਤਾਂ ਜਿਹੜਾ ਬੰਦੀ ਸਿੰਘਾਂ ਦੀ ਐਨਐਸਏ ਉਹਨੂੰ ਰੱਦ ਕਰਨਾ ਜਿਹਦੇ ਵਿੱਚ ਭਾਈ ਅਮਰਤਪਾਲ ਸਿੰਘ ਅਤੇ ਹੋਰ ਸਾਡੇ ਬੰਦੀ ਸਿੰਘ ਜਿਵੇਂ ਜਗਤਾਰ ਸਿੰਘ ਜੀ ਹਵਾਰਾ ਦਵਿੰਦਰਪਾਲ ਸਿੰਘ ਜੀ ਭੋਲਾ ਰ ਬਲਵੰਤ ਸਿੰਘ ਰਾਜਵਾਨਾ ਹੋਰ ਬਹੁਤ ਸਾਰੇ ਬੰਦੀ ਸਿੰਘ ਅੰਦਰ ਨੇ ਉਹਨਾਂ ਲਈ ਜਿਵੇਂ ਚੀਮਾ ਸਾਹਿਬ ਨੇ ਦੱਸਿਆ ਤੇ ਦੂਜਾ ਸਾਡਾ ਮੁੱਦਾ ਸੀ ਜਿਹੜੀ ਲੁਧਿਆਣਾ ਖਾਸ ਕਰਕੇ ਆ ਲੈਂਡ ਪੂਲਿੰਗ ਆ 36000 ਏਕੜ ਤੋਂ ਉੱਤੇ ਦੀ ਲੈਂਡ ਪੂਲਿੰਗ ਆ ਬੜਾ ਧੱਕਾ ਮੈਂ ਤੁਹਾਡੇ ਮੱਦੇਮਰਿ ਅਸੀਂ ਦੱਸਣਾ ਚਾਹੁੰਨਾ ਇਹ ਸਾਰੇ ਰਲੇ ਹੋਏ ਨੇ ਕਾਂਗਰਸ ਵੀ ਝੂਠ ਆ ਇਹ ਲੈਂਡ ਪੂਲਿੰਗ ਦੀ ਜਨਮਦਾਤਾ ਕਾਂਗਰਸ ਆ ਜੇ ਕਦੇ ਤੁਸੀਂ ਦਰਾਹੇ ਜਾਓ ਦਰਾਹੇ ਦੇ ਬਿਲਕੁਲ ਨਾਲ ਖੱਬੇ ਪਾਸੇ ਜਿੱਥੇ ਦਰਾਹਾ ਥਾਣਾ ਬਣਿਆ ਆ ਸਭ ਤੋਂ ਪਹਿਲਾਂ ਬਿਆਨ ਸਿੰਘ ਸਰਕਾਰ ਨੇ 1,30,000 ਦੇ ਵਿੱਚ 26 46 ਕਿਲੇ ਜ਼ਮੀਨ ਧੱਕੇ ਨਾਲ ਜੱਟਾਂ ਦੀ ਖੋਈ ਸੀ ਉਹਨੂੰ ਵੀ ਲੈਂਡ ਪੂਲੰਗ ਕਹਿੰਦੇ ਸੀ ਤੇ ਉਸ ਤੋਂ ਬਾਅਦ ਅਕਾਲੀ ਦਲ ਨੇ ਉਸ 46 ਕਿਨਾਂ ਤੋਂ ਬਾਅਦ ਵੱਡੀ ਪਲੈਨਿੰਗ ਬਣਾਈ ਜਿਹਦੇ ਵਿੱਚ ਲਗਭਗ 1600 ਕਿਲੇ ਤੋਤੇ ਦਾ ਰਕਬਾ ਇਹਨਾਂ ਨੇ ਲੁੱਟਿਆ ਤੇ ਉਹ ਫਿਰ ਇਹ ਗਾਹਾਂ ਰਸਤਾ ਦੇ ਕੇ ਗਏ ਅਕਸਰ ਉਹੀ ਨੇ ਉਹੀ ਪ੍ਰਕਸ਼ਰ ਪੱਪੀ ਹੁਣੀ ਨੇ ਉਹੀ ਦੁਬਾਰਾ ਕਪੜੇ ਪਾ ਕੇ ਆ ਗਏ ਉਹਨਾਂ ਕੋਲੇ ਦੁਬਾਰਾ ਫੇਰ ਕੁਰਸੀਆਂ ਆ ਗਈਆਂ ਉਹ ਬਿਆਸ ਸਿੰਘ ਸਰਕਾਰ ਦੇ ਵੇਲੇ ਡਾਕੇ ਮਾਰਦੇ ਰਹੇ ਔਰ ਅੱਤਵਾਦੀ ਕਹਿ ਕੇ ਲੋਕ ਮਾਰਦੇ ਰਹੇ ਜ਼ਮੀਨਾਂ ਦੱਬਦੇ ਰਹੇ ਦਰਾਹੇ ਦੇ ਵਿੱਚ 4600 46 ਕਿਲੇ ਜ਼ਮੀਨ ਦੱਬੇ ਉਸ ਤੋਂ ਬਾਅਦ ਫੇਰ ਅਕਾਲੀ ਦਲ ਵਾਲੇ ਵੀ ਉਹੀ ਕੁਸ਼ ਕਰਦੇ ਰਹੇ ਠੱਕੇ ਦੇ ਨਾਲ ਜ਼ਮੀਨਾਂ ਨੱਪਦੇ ਰਹੇ ਤੇ ਉਸ ਤੋਂ ਬਾਅਦ ਅਕਾਲੀ ਦਲ ਦਾ ਜਨਮਦਾਤਾ ਲੈਂਡ ਮਾਫੀਆ ਦਾ ਫੇਰ ਉਹੀ ਲੋਕ ਇੱਧਰ ਆ ਗਏ ਤੇ ਉਹਨਾਂ ਨੇ ਹੁਣ ਵੱਡੀ ਪਾਲਿਸੀ ਬਣਾਈ ਆ ਛੋਟੀਆਂ ਪਾਲਿਸੀਆਂ ਨਾਲ ਢਿੱਡ ਨਹੀਂ ਭਰਦਾ ਮੈਂ ਹੈਰਾਨ ਹ ਕਿੱਥੇ ਲੁਧਿਆਣਾ ਕਿੱਥੇ ਪਿੰਡ ਵਾਲਿਓ 40 ਕਿਲੋਮੀਟਰ ਦੂਰ ਸਮਰਾਲੇ ਕੋਲੇ ਸਰਕਾਰ ਤਾਂ ਕਹਿ ਰਹੀ ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਰਦੇ ਜਿਨ੍ਹਾਂ ਨੂੰ ਠੀਕ ਲੱਗਦੀ ਹੈ ਪਾਲਸੀ ਉਹ ਲੈ ਰਹੇ ਆ ਨਹੀਂ ਜ਼ਬਰਦਸਤੀ ਕਾ ਕਿਉਂ ਨਹੀਂ ਇਤੋਂ ਵੱਡੀ ਜ਼ਬਰਦਸਤੀ ਕੀ ਆ ਤੁਸੀਂ ਉੱਤੇ ਲਾਲ ਰੈੱਡ ਦੇ ਵਿੱਚ ਫਰਦਾਂ ਦੇ ਉੱਤੇ ਚਾੜਤਾ ਜ਼ਮੀਨਾਂ ਵੇਖ ਨਹੀਂ ਸਕਦੀਆਂ ਇੰਤਕਾਲ ਹੋ ਨਹੀਂ ਸਕਦੇ ਤਬਦੀਲ ਮਲਕੀਅਤ ਹੋ ਨਹੀਂ ਸਕਦੀ ਬਿਜਲੀ ਕਨੈਕਸ਼ਨ ਮਿਲ ਨਹੀਂ ਸਕਦੇ ਪਾਣੀ ਕਨੈਕਸ਼ਨ ਮਿਲ ਨਹੀਂ ਸਕਦੇ ਤੇ ਜ਼ਬਰਦਸਤੀ ਕੀ ਆ ਤਾਂ ਜਿਵੇਂ ਨਾ ਪਹਿਲਾਂ ਸਿੰਘਾਂ ਨੂੰ ਘੇਰਾ ਪਾਇਆ ਜਾਂਦਾ ਸੀ ਰਾਸ਼ਨ ਪਾਣੀ ਬੰਦ ਕਰ ਦਿੰਦੇ ਸੀ ਉਹ ਜਿਹਾ ਮਾਹੌਲ ਬਣਾ ਕੇ ਲੋਕਾਂ ਦੇ ਹੱਥ ਕੜੇ ਕਰਾਉਣਾ ਚਾਹੁੰਦੇ ਨੇ ਪਰ ਹੋਣਾ ਨਹੀਂ ਜਿਵੇਂ ਚੀਮਾ ਸਾਹਿਬ ਨੇ ਦੱਸਿਆ ਸਰਦਾਰ ਪ੍ਰਥੀਪਾਲ ਸਿੰਘ ਜੀ ਹੋਣੀ ਔਰ ਸਾਡੇ ਸਾਰੇ ਆਗੂ ਇਸ ਲਈ ਬਾਅਦ ਜਿੱਦ ਨੇ ਕਿ ਅਸੀਂ ਲੜਾਂਗੇ ਜਥੇਬੰਦੀਆਂ ਲੜਦੀਆਂ ਰਹਿਣਗੀਆਂ ਅਕਾਲੀ ਦਲ ਵਾਰਿਸ ਪੰਜਾਬ ਦੇ ਲੜਦੇ ਰਹੂਗਾ ਜਿਨ੍ਹਾਂ ਚ ਰਬੰਦੀ ਸਿੰਘਾਂ ਦੀ ਰਿਹਾਨੀ ਹੁੰਦੀ ਔਰ ਉਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਧੰਨਵਾਦ ਹਾਂ ਜੀ ਕੀ ਕਹਿਣਾ ਚਾਹੁੰਦੇ ਆ ਅਸਲ ਵਿੱਚ ਇਹੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਹੱਥੋਂ ਤਾਂ ਅਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਹੱਥ ਬਨ ਕੇ ਬੇਨਤੀ ਕਰ ਰਹੇ ਆ ਕਿਉਂਕਿ ਹੁਣ ਸਰਕਾਰ ਕਾਬਲ ਨਹੀਂ ਦੀ ਹੱਥ ਬਨ ਕੇ ਬੇਨਤੀ ਕਰਵਾਉਣ ਦੇ ਹੁਣ ਭਾਈ ਸਾਹਿਬ ਨੂੰ ਅੰਦਰ ਕੀਤਾ ਹੋਇਆ ਉਹਨਾਂ ਨੇ 3 ਸਾਲ ਦੀ ਐਨਐਸਏ ਲਾਤੀ ਠੀਕ ਹੈ ਕਿੰਨਾ ਚਿਰ ਬੰਦੀ ਰੱਖਣਗੇ ਉਹਨਾਂ ਨੂੰ ਕਿੰਨਾ ਚਿਰ ਜਿੰਨਾ ਚਿਰ ਉਹਨਾਂ ਨੂੰ ਅੰਦਰ ਰੱਖਾਂਗੇ ਉੰਨਾ ਹੀ ਪਬਲਿਕ ਭੜਕੂਗੀ ਉੰਨਾ ਹੀ ਸਾਰੇ ਪੰਜਾਬ 'ਚ ਇਕਤਾ ਇਕੱਠੀ ਹੋਊਗੀ ਦੇਖੋ ਜਿਹੜੇ ਬੰਦੇ ਨੂੰ ਇਹ ਕਹਿ ਰਹੇ ਨੇ ਵੀ ਉਹਨਾਂ ਨੇ ਮਾਤਾ ਜੀ ਨੂੰ ਕਿਹਾ ਵੀ ਅਗ ਲਾਈ ਹੀ ਆ ਤੁਹਾਡੇ ਮੁੰਡੇ ਨੇ ਜੇ ਉਹਦੇ ਮੁੰਡੇ ਨੇ ਅਗ ਲਾਈ ਹੋਈ ਆ ਹ ਮਤਲਬ ਕੋਈ ਟੰਗ ਨਹੀਂ ਰਿਹਾ ਨਸ਼ੇ ਨੂੰ ਕੰਟਰੋਲ ਕਰਨ ਦਾ ਸਰਕਾਰਾਂ ਤਾਂ ਖੁਦ ਹੀ ਕੰਮ ਕਰਵਾਉਂਦੀਆਂ ਨੇ ਸਰਕਾਰਾਂ ਕੋਲ ਇੰਨਾ ਪੈਸਾ ਤਾਂ ਹੀ ਆਉਂਦਾ ਜਿਹੜਾ ਬੰਦਾ ਸਰਕਾਰਾਂ ਦੀਆਂ ਪੋਲਾਂ ਖੋਲਦਾ ਸੀ ਉਹਨੂੰ ਚੱਕ ਕੇ ਇਹਨਾਂ ਦੇ ਅੰਦਰ ਬਾੜਦਾ ਇਸੇ ਕਰਕੇ ਮੰਗ ਪੱਤਰ ਦੇਣ ਆਇਆ ਸੀ ਵੀ ਜਿਹੜੇ ਕੈਦ ਦੀ ਜੇਲ੍ਹ ਦੇ ਵਿੱਚ ਹੈਗੇ ਨੇ ਸਿੰਘ ਸਾਡੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਭਾਈ ਅਮਰਪਾਲ ਨੂੰ ਖਾਲਸਾ ਜਿਹੜੀ ਐਨਐਸਏ ਲਾਈ ਆ ਉਹ ਖਤਮ ਕੀਤੀ ਜਾਵੇ ਦੇਖੋ ਜਿੰਨਾ ਮਰਜੀ ਹੁਣ ਤੁਸੀਂ ਸਰਕਾਰਾਂ ਵਧੇ ਜਾਣਾ ਰੋਸ ਤਾਂ ਵਧ ਹੀ ਜਾਣਾ ਜਨਰੇਸ਼ਨ ਉੱਠੀ ਆ ਨੌਜਵਾਨ ਉਹ ਕਿਹੜੀ ਉੱਠੀ ਆ ਜਿਹੜੀ ਉਹ ਅੱਗੇ ਦੀ ਅੱਗੇ ਵਧੂਗੀ ਪਹਿਲਾਂ ਵੀ ਹਣਿ ਵਸੇ ਪੰਜਾਬ ਇਕੱਠਾ ਹੋ ਚੁੱਕਿਆ ਮੁਸਲਮਾਨਾਂ ਨੂੰ ਭਾਈਚਾਰਾ ਸਿੱਖ ਭਾਈਚਾਰਾ ਇਕੱਠਾ ਹੋ ਚੁੱਕਿਆ ਸਰਕਾਰਾਂ ਨੂੰ ਵੀ ਪਤਾ ਲੱਗ ਚੁੱਕਿਆ ਸਰਕਾਰਾਂ ਨੂੰ ਆਪਣਾ ਡਰ ਪਿਆ ਹੋਇਆ ਸਰਕਾਰ ਬਣਨੀ ਹੈ ਜੀ ਸੀਐਮ ਬਣ ਕੇ ਅਮਰਪਾਲ ਜੀ ਨੇ ਆਉਣਾ ਹੈ ਸਰਕਾਰ 2027 ਦੇ ਵਿੱਚ ਸਰਕਾਰੇ ਖਾਲਸਾ ਬਣਨੀ ਆ ਬਾਕੀ ਭਾਈ ਗੁਰਦੇ ਖਾਲਸਾ ਭਾਈ ਗੁਰਜੀ ਹਾਂ ਜੀ ਜੀ ਮੈਂ ਥੋੜਾ ਹਾਂ ਜੀ ਸਰ ਸਾਰੇ ਰੋਲ ਕਰ ਰਹੇ ਰੋਲਾ ਰੋਲਾ ਪਰ ਮੇਰੇ ਦਿਲਾਂ ਨੂੰ ਟੈਂਸ਼ਨ ਹੀ ਦੇਖ ਰਿਹਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਥੇ ਪਹਿਲਾਂ ਤਾਂ ਤੁਹਾਡੇ ਚੈਨਲਾਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਕਿਉਂਕਿ ਸੱਚ ਦੀ ਆਵਾਜ਼ ਬਣ ਕੇ ਕੋਈ ਵੀ ਪਾਰਟੀ ਆ ਉਹਦੀ ਆਵਾਜ਼ ਨੂੰ ਸੈਂਟਰ ਦੇ ਬੋਲੇ ਤੇ ਪੰਨੀ ਜਿਹੜੀ ਸਰਕਾਰ ਹੈ ਪੰਜਾਬ ਸਰਕਾਰ ਜਾਂ ਸੈਂਟਰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ ਮੈਂ ਸਮਝਦਾ ਕਿ ਤੁਹਾਡਾ ਬੜਾ ਵੱਡਾ ਯੋਗਦਾਨ ਹੈ ਅੱਜ ਜਿਹੜਾ ਬੜਾ ਗੰਦੀ ਮਸਲਾ ਕਿਉਂਕਿ ਪੰਨੀ ਸੰਘ ਜਿਹੜੇ ਕਈ-ਕਈ ਸਾਲਾਂ ਤੋਂ ਜਿਲ੍ਹੇ ਚ ਬੰਦ ਨੇ ਜਿਨ੍ਹਾਂ ਨੂੰ ਸਜਾਵਾਂ ਪੂਰੀਆਂ ਹੋਣ ਤੋਂ ਵੀ ਦਰਬਾਰ ਦਬਲ ਤੋਂ ਵੀ ਵੱਧ ਮੈਂ ਕਹਿੰਦਾ ਉਹਨਾਂ ਨੂੰ ਟਾਈਮ ਹੋ ਗਿਆ ਉਹ ਅੱਜ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ ਉਹਨਾਂ ਨੂੰ ਰਿਹਾ ਕਰਨਾ ਤਾਂ ਇੱਕ ਪਾਸੇ ਸੀ ਪਰ ਰਿਹਾ ਤੋਂ ਬਾਅਦ ਇੱਕ ਬੜਾ ਗੰਭੀਰ ਮੈਂ ਸਮਝਦਾ ਮਸਲਾ ਉੱਪਰ ਕੇ ਸਾਹਮਣੇ ਤੁਹਾਡੇ ਸਾਹਮਣੇ ਆਇਆ 2.5 ਸਾਲ ਪਹਿਲਾਂ ਤੇ ਭਾਈ ਅਮਰਤਪਾਲ ਸਿੰਘ ਖਾਲਸਾ ਜਿਹਦਾ ਕੋਈ ਕਸੂਰ ਨਹੀਂ ਸੀ ਜਿੰਦੂ ਬਿਨਾ ਕਸੂਰੋਂ ਬਿਨਾ ਕਿਸੇ ਜੁਰਮ ਤੋਂ ਉਹਦੇ ਤੇ ਐਨਐਸਏ ਲਾ ਕੇ ਉਹਦੇ ਤੇ ਤੇ ਉਹਦੇ ਸਾਥੀਆਂ ਤੇ ਯਾਰੋ ਕਾਲੇ ਪਾਣੀ ਵਰਗੀ ਜੇਲ੍ਹ ਡਿੱਬੜੂ ਘਰ ਚ ਭੇਜਦਾ ਇੱਕ ਵਾਰੀ ਦੋ ਵਾਰੀ ਤਿੰਨ ਵਾਰੀ ਐਨਐਸਏ ਲਾਤੀ ਜਦ ਕਿ ਇਹ ਕੋਈ ਸਿਧਾਂਤ ਹੀ ਨਹੀਂ ਕਿਸੇ ਦੇਸ਼ ਦਾ ਮੈਂ ਸਮਝਦਾ ਇਹ ਮਨੁੱਖੀ ਅਧਿਕਾਰਾਂ ਦੀ ਬਹੁਤ ਵੱਡੀ ਇਹ ਅਲੰਘਣਾ ਪਰ ਇੱਕ ਚੀਜ਼ ਦਾ ਜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੇ ਇੱਕ ਗੱਲ ਸਮਝੀ ਕਿ ਜੇ ਕੋਈ ਪੰਥ ਦੀ ਗੱਲ ਕਰਦਾ ਜੇ ਕੋਈ ਪੰਜਾਬ ਦੀ ਗੱਲ ਕਰਦਾ ਜੇ ਕੋਈ ਨੌਜਵਾਨੀ ਦੀ ਗੱਲ ਕਰਦਾ ਜੇ ਕੋ ਨਸ਼ੇ ਛਡਾਉਣ ਦੀ ਗੱਲ ਕਰਦਾ ਉਹਨੂੰ ਦਬਾਉਣ ਵਾਸਤੇ ਉਹਨੂੰ ਜੇਲ੍ਹ ਚ ਭੇਜਤਾ ਪਰ ਪੰਜਾਬ ਦੇ ਲੋਕਾਂ ਨੇ ਖੰਡੂਰ ਸਾਹਿਬ ਦੇ ਪਵਿੱਤਰ ਧਰਤੀ ਦੇ ਲੋਕਾਂ ਨੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੇ ਇੱਕ ਐਸੀ ਚਪੇੜ ਮਾਰੀ ਤੇ ਭਾਈ ਅਮਰਤਪਾਲ ਸਿੰਘ ਨੂੰ ਪੂਰੇ ਪੰਜਾਬ ਦੇ ਐਮਪੀਆ ਨਾਲੋਂ ਵੱਧ ਵੋਟਾਂ ਨਾਲ ਜਿਤਾ ਕੇ ਉਹਨੂੰ ਐਮਪੀ ਬਣਾਤਾ ਇਹਦੇ ਤੋਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਤੇ ਲੋਕ ਕਿਹਦੇ ਨਾਲ ਨੇ ਯਾਰੋ ਵੀ ਲਾ ਕਰ ਨਮੈਂਦਾ ਚਿਤਕੇ ਜਿਹਨੂੰ ਜੇਲ੍ਹ ਦੇ ਵਿੱਚ ਐਮਪੀ ਬਣਾਇਆ ਹੋਏ ਤੇ ਉਹਨੂੰ ਰਿਹਾ ਨਾ ਕੀਤਾ ਜਾਵੇ ਇਹ ਮਨੁੱਖੀ ਅਧਿਕਾਰਾਂ ਦੀ ਲੰਗੜਾ ਨਹੀਂ ਇਹ ਜੁਰਮ ਨਹੀਂ ਕਿਸੇ ਘਟ ਗਣਤੀ ਤੇ ਇੱਥੇ ਹੀ ਬਾਤ ਨਹੀਂ ਇੱਕ ਨੀਤੀ ਤਾਤ ਪੰਜਾਬ ਦੀ ਜ਼ਮੀਨ ਨੂੰ ਰੱਪਿਆ ਜਾ ਰਿਹਾ ਕਿਤੇ ਤਾਂ ਵੱਡੇ ਵੱਡੇ ਰੋਡ ਕੱਢੇ ਜਾ ਰਹੇ ਆ ਕਿਤੇ ਕਲੋਨੀਆਂ ਦੇ ਨਾਂ ਤੇ ਲੱਖਾਂ ਇਕੜ ਹਜ਼ਾਰਾਂ ਇਕੜ ਅ 36 ਹਜ਼ਾਰ ਇਕੜ ਇੱਕ ਹੋਰ ਲੁਧਿਆਣੇ ਦੇ ਵਿੱਚ ਪ੍ਰਮਾਨਜਾਰੀ ਕਰਤਾ ਇਹ ਜ਼ਮੀਨ ਰਿਕਵਰ ਕੀਤੀ ਜਾਊਗੀ ਜਦੋਂ ਪੰਜਾਬ ਦੇ ਲੋਕ ਹੀ ਨਹੀਂ ਚਾਹੁੰਦੇ ਅਸੀਂ ਨਹੀਂ ਚਾਹੁੰਦੇ ਅਸੀਂ ਰੌਲਾ ਪਾਉਨੇ ਆ ਤੁਹਾਡੇ ਅੱਗੇ ਇੱਕ ਗੱਲ ਆ ਜਾਣੀ ਆ ਅਸੀਂ ਰੌਲਾ ਪਾਉਨੇ ਆ ਕਿ ਪੰਜਾਬ ਦਾ ਪਾਣੀ ਹਾਏ ਪੰਜਾਬ ਦਾ ਪਾਣੀ ਲੁੱਟਿਆ ਗਿਆ ਪੰਜਾਬ ਦਾ ਪਾਣੀ ਨਾ ਸਾਡੀਆਂ ਜ਼ਮੀਨਾਂ ਜੇ ਰਹਿਣਗੀਆਂ ਨਹੀਂ ਜੇ ਸਾਡੇ ਜ਼ਮੀਨਾਂ ਕੁਝ ਸੜਕਾਂ ਨੇ ਘੇਰ ਲੀਆਂ ਕੁਝ ਕਲੋਨੀਆਂ ਨੇ ਘੇਰ ਲੀਆਂ ਤੇ ਸਾਡੇ ਕੋਲ ਬਚਿਆ ਇੱਕ ਅੱਖ ਨਹੀਂ ਤੇ ਪੰਜਾਬ ਦਾ ਪਾਣੀ ਫੇਰ ਉਹਨਾਂ ਨੇ ਕਹਿਣਾ ਜੀ ਲਾਓ ਪਾਣੀ ਉਹ ਬੜਾ ਹੜ ਛੱਡ ਕੇ ਬੈਮ ਨੂੰ ਤੋੜ ਕੇ ਸਾਨੂੰ ਇੱਥੇ ਮਾਰ ਦੇਣਗੇ ਇਕੋ ਹੀ ਹੱਲ ਆ ਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਆ ਕਾਲੀਦਾਰ ਵਾਰਿਸ ਪੰਜਾਬ ਨੇ ਅੱਜ ਇੱਥੇ ਐਲਾਨ ਕੀਤਾ ਕਿ ਨਾ ਤੇ ਪੰਜਾਬ ਦਾ ਪਾਣੀ ਲੁਕਣ ਦੇਾਂਗੇ ਨਾ ਪੰਜਾਬ ਦੀ ਜ਼ਮੀਨ ਹਥੇ ਹੌਣ ਦੇਾਂਗੇ ਅੱਜ ਸਮੁੱਚੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵੀ ਅੱਜ ਸਾਡੇ ਨਾਲ ਪਿਰਤੀਪਾਲ ਸਿੰਘ ਜੀ ਵਰ ਵਰ ਔਰ ਸਾਡੇ ਬਾਪੂ ਤਰਸੀਮ ਸਿੰਘ ਜੀ ਉਹ ਵੀ ਇੱਥੇ ਆਏ ਸੀ ਜੌਣ ਸਾਹਿਬ ਆਏ ਸਮੁੱਚੀਆਂ ਜਥੇਬੰਦੀਆਂ ਆਈਆਂ ਸਾਡੀ ਤੁਹਾਡੇ ਚੈਨਲ ਨਾਲ ਰਹੀ ਪੰਜਾਬ ਤੇ ਸੈਂਟਰ ਸਰਕਾਰ ਦੇ ਅੰਨੇ ਤੇ ਬੋਲੇ ਕੰਨਾਂ ਤੱਕ ਇੱਕੋ ਹੀ ਸਾਡੀ ਅਪੀਲ ਹੈ ਕਿ ਨਾ ਕਰੋ ਜੁਰਮ ਨਾ ਕਰੋ ਅਤਖਦਾ ਦਾ ਬੈਰ ਹੁੰਦਾ ਜੇ ਜੁਰਮ ਜਿਹੜਾ ਨਾ ਉਹਦਾ ਪੈਰ ਨਹੀਂ ਹੁੰਦੇ ਜੁਰਮ ਦੇ ਤੇ ਜਿਹੜੀ ਕੌਮ ਹੈ ਨਾ ਪੰਜਾਬ ਦੀ ਇਹ ਬੜੀ ਬਹਾਦਰ ਕੌਮ ਹੈ ਇਹਨੇ ਕਿਸੇ ਦੇ ਪੈਰ ਲੱਗਣ ਨਹੀਂ ਦਿੱਤੇ ਧਾੜਵੀ ਦੇ ਤੇ ਤੁਹਾਡੇ ਵੀ ਨਹੀਂ ਲੱਗਣਦੇ ਅੱਛਾ ਇਹ ਪੰਜਾਬ ਪਰ ਦੇ ਵਿੱਚ ਸਾਰੇ ਡੀਸਨ ਦਿੱਤੇ ਰਗੇ ਤੁਸੀਂ ਕੱਲ ਲੁਧਿਆਣੇ ਇਹ ਸਾਡੇ ਕਾਲੀਦਾਨ ਬਾਰਸ਼ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦਿੱਤਾ ਜਾ ਰਿਹਾ ਲੁਧਿਆਣੇ ਦੇ ਵਿੱਚ ਸਾਡੇ ਅਰਜਰਬਰ ਸਾਹਿਬ ਪ੍ਰਤੀਪਾਲ ਸਿੰਘ ਤੇ ਦਾਸ ਇਹਨਾਂ ਦੀ ਖਵਾਈ ਦੇ ਵਿੱਚ ਇਹ ਦਿੱਤਾ ਗਿਆ ਬਾਪੂ ਜੀ ਆਏ ਆ ਬਾਪੂਤਰ ਸਿੰਘ ਜੀ ਚਾਚੇ ਤੌਰ ਤੇ ਜੋੜ ਸਭਾ ਆਏ ਆ ਚਾਚੇ ਤੌਰ ਤੇ ਕਿਸਾਨ ਜਥੇਬੰਦੀਆਂ ਆਈਆਂ ਚਾਚੇ ਤੌਰ ਤੇ ਹੋਰ ਸਾਡੇ ਸਹੀਆਂ 라ਗੂ ਇੱਥੇ ਪਹੁੰਚੇ ਆ ਸੋ ਸਾਰਿਆਂ ਦਾ ਮੈਂ ਕਹਿੰਨਾ ਪ੍ਰੈਸ ਵਾਲਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਤੱਕ ਐਨੀ ਵੀਡੀਓ ਬਣਾ ਦਿਓ ਕਿ ਇਹਨਾਂ ਨੂੰ ਪਤਾ ਲੱਗ ਜੇ ਲੋਕ ਪੰਜਾਬ ਦੇ ਜਾਗ ਚੁੱਕੇ ਨੇ ਬਾਰ ਬਾਰ ਐਨਐਸਏ ਜੇ ਨਗਰੇ ਹੋਣਾ ਤੁਹਾਨੂੰ ਕੀ ਕਰਮ ਹੁੰਦੇ ਕਿ ਸਮਝੋ ਤੁਸੀਂ ਜਦੋਂ ਇਹ ਵੇਖੋ ਜਦੋਂ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਨੂੰ ਜਦੋਂ ਫੜਿਆ ਗਿਆ ਐਨਐਸਏ ਲਾਈ ਤੇ ਲੋਕ ਇੱਕ ਐਲਾਨ ਕਰਤਾ ਲੋਕਾਂ ਨੇ ਕਿ ਅਸੀਂ ਵਾਰਿਸ ਪੰਜਾਬ ਦੇ ਨਾਲ ਆ ਤੇ ਜਦੋਂ ਦੂਜੀ ਵਾਰੀ ਐਨਐਸਐ ਲਾਈ ਨਾ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਐਮਪੀ ਬਣਾਤਾ ਜਦੋਂ ਹੁਣ ਤੀਜੀ ਵਾਰੀ ਲਾਈ ਆ ਪੰਜਾਬ ਦੇ ਵਿੱਚ ਕਵਾਜ ਉੱਠੀ ਆ ਕਿ ਅਸੀਂ ਉਹਨੂੰ 2027 ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਤੇ ਸਰਕਾਰੇ ਖਾਲਸਾ ਬਣਾਵਾਂਗੇ ਇੱਕ ਗੱਲ ਸੈਂਟਰ ਨੂੰ ਤੇ ਪੰਜਾਬ ਸਰਕਾਰ ਨੂੰ ਸਮਝਣੀ ਚਾਹੀਦੀ ਆ ਉਹਨਾਂ ਦੇ ਐਸਪੀ ਨੇ ਪਿੱਛੇ ਜੇ ਰੌਣਾ ਪਾਇਆ ਤੇ ਉਹ ਜਿਹੜੇ ਵਿਊ ਆ ਰਹੇ ਨੇ ਉਹਦੇ ਤੋਂ ਹਸਾਬ ਲੈ ਲੈਣਾ ਪੀ ਕਿਸ ਹੱਬ ਇਕਦੀ ਆ ਲੋਕ ਕਿਹਦੇ ਨਾਲ ਨੇ ਤੁਸੀਂ ਕਹਿੰਦੇ ਹੋ ਤੇ ਭਾਈ ਅਮਰਤਪਾਲ ਸਿੰਘ ਨਸ਼ਾ ਕਰਦਾ ਜੀ ਮੰਤਰੀ ਨੇ ਕਹਿਤਾ ਸੰਤਰੀ ਨੇ ਕਹਿਤਾ ਤੇ ਗੱਲ ਇਹ ਆ ਉਹ ਬਾਜੇ ਕੇ 2 ਸੈਕਿੰਟ ਦੀ ਸਪੀਚ ਜਿਹੜੀ ਦੇ ਕੇ ਉਹਨੇ ਜੱਗ ਤੇ ਸੱਚ ਯਾਰ ਕਰਤਾ ਤੇ ਭਾਈ ਸਾਹਿਬ ਬੇਦਾਗ ਸਖਸੀਅਤ ਆ ਅਸੀਂ ਉਹਦੇ ਨਾਲ ਬਟ ਠੀਕ ਹੈ ਠੀਕ ਹੈ ਠੀਕ ਹੈ